ਕਈ ਦਿਨ ਹੋ ਗਏ ਆ ਮਨਦੀਪ ਦੇ ਉੱਪਰ ਇਹ ਜਿਹੜਾ ਧੱਕਾ ਹੋਇਆ ਹੈ। ਜੇ ਬੀਬੀ ਸਰਬਜੀਤ ਕੌਰ ਮਾਣੂਕੇ, ਲੋਕਲ ਵਿਧਾਇਕਾ, ਵਾਕਈ ਨਸ਼ਿਆਂ ਨੂੰ ਲੈ ਕੇ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਦੀ ਇਹ ਡਰਾਮੇਬਾਜ਼ੀ ਦੀ ਜਿਹੜੀ ਇਹ ਗੱਲ ਕਰਦੇ ਆ, ਜੇ ਉਸ ਨੂੰ ਲੈ ਕੇ ਵਾਕਈ ਸੀਰੀਅਸ ਸੀ, ਜੇ ਦੂਰ ਦੁਰਾਡੇ ਤੋਂ ਆਪਾਂ ਸਾਰੇ ਭੈਣ ਭਰਾ ਪਹੁੰਚ ਸਕਦੇ ਆ ਮਨਦੀਪ ਦੇ ਹੱਕ ਦੇ ਵਿੱਚ, ਤਾਂ ਫੇਰ ਉਦਣ ਦਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਮਨਦੀਪ ਨੂੰ ਪੁੱਛਿਆ ਕਿਉਂ ਨਹੀਂ ਕਿ ਭਾਈ ਦੱਸ ਕਿਹੜੇ ਬੰਦੇ ਚਿੱਟਾ ਵੇਚਦੇ ਐ ਤੇ ਕਿਹੜੇ ਬੰਦੇ ਤੈਨੂੰ ਧਮਕੀਆਂ ਦਿੰਦੇ ਐ? ਮੈਨੂੰ ਵੀ ਇੱਕ ਗੈਂਗਸਟਰ ਦੇ ਵੱਲੋਂ ਫੋਨ ਆਇਆ, ਧਮਕੀ ਆਈ ਆ, ਜਿਹਨੂੰ ਭਾਰਤ ਸਰਕਾਰ ਨੇ ਅੱਤਵਾਦੀ ਐਲਾਨਿਆ ਹੋਇਆ ਹੈ, ਔਰ ਸਰਕਾਰ ਦੇ ਹੀ ਇੱਕ ਵੱਡੇ ਲੀਡਰ ਨੇ ਮੈਨੂੰ ਉਹ ਫੋਨ ਕਰਵਾਇਆ। ਅੱਜ ਅਸੀਂ ਇਹ ਤੋਂ ਚੇਤਾਵਨੀ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਜੇ ਉਹ ਐਸਐਚਓ ਤੇ ਕਾਰਵਾਈ ਨਾ ਕੀਤੀ, ਜੇ ਉਹਨੂੰ ਨਾ ਬਦਲਿਆ, ਤਾਂ ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਜਿਹੜਾ ਉਹ ਹੋਰ ਤਿੱਖਾ ਕਰਾਂਗੇ ਤੇ ਹੋਰ ਵੱਡੇ ਜਿਹੜੇ ਆ ਇਕੱਠ ਕਰਾਂਗੇ। ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜੇ ਆ ਚੱਕਣ ਵਾਸਤੇ ਭੇਜੇ, ਪਰ ਮੈਂ ਉਹਨੂੰ ਕਿਹਾ ਵੀ ਐਸਐਚਓ ਉਸਚੋ ਭੇਜਣ ਦੀ ਲੋੜ ਨਹੀਂ, ਮੈਂ ਆਪ ਹੀ ਤੇਰੇ ਕੋਲੇ ਆਉਣਾ। ਮੈਂ ਗਿਆ ਉੱਥੇ, ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤ ਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ। ਉਹ ਬਿਲਕੁਲ ਇੱਕ ਡਰਾਮਾ ਸੀ ਬੀਬੀ ਸਰਬਜੀਤ ਕੌਰ ਮਾਣੂਕੇ ਦਾ, ਕਿਉਂਕਿ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਆਪਣੇ ਨਾਲ ਹੀ ਸਰਕਾਰੀ ਕੈਮਰੇ ਵੀ ਚੱਲ ਰਹੇ ਆ, ਦੇਖ ਲੈਣਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਕਿ ਉਹਦੇ ਨਾਲ ਤਾਂ ਆਪਣੇ ਨਾਲ ਨਸ਼ਾ ਤਸਕਰ ਤੁਰੇ ਫਿਰਦੇ ਹੁੰਦੇ ਆ। ਔਰ ਦੂਜੀ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਸਾਡਾ ਸਾਥੀ ਪੱਤਰਕਾਰ ਸੀ ਜਿਹਨੇ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਬੂਟਿਆਂ ਸੰਬੰਧੀ ਇੱਕ ਖਬਰ ਲਾਈ ਸੀਗੀ। ਉਸ ਪੱਤਰਕਾਰ ਨੂੰ ਬਹਾਨੇ ਦੇ ਨਾਲ ਬੀਬੀ ਮਾਣੂਕੇ ਨੇ ਸਦਵਾਇਆ ਕਿਸੇ ਬੰਦਿਆਂ ਦੇ ਕੋਲੋਂ, ਆਪਣੇ ਬੰਦਿਆਂ ਦੇ ਕੋਲੋਂ, ਔਰ ਉਹ ਪੱਤਰਕਾਰ ਤੇ ਹਮਲਾ ਵੀ ਕਰਵਾਇਆ। ਔਰ ਪੁਲਿਸ ਦੀ ਕਰਤੂਤ ਦੇਖ ਲਓ, ਪੁਲਿਸ ਉਹਦੇ ਤੇ ਇੱਕ ਮਾਮੂਲੀ ਧਾਰਾ, ਉਹ ਵੀ ਜਦੋਂ ਰੌਲਾ ਰੱਪਾ ਪੈਂਦਾ ਉਹ ਲਾਉਂਦੀ ਹੈ, ਜਦ ਕਿ ਗੱਡੀ ਭੰਨੀ ਗਈ, ਹੋਰ ਵੀ ਸੱਟਾਂ ਉਹਦੇ ਮਾਰੀਆਂ ਗਈਆਂ, ਪਰ ਇੱਕ ਮਾਮੂਲੀ ਜਿਹੜੀ ਆ ਉਹ ਧਾਰਾ ਲਾ ਦਿੰਦੀ ਹੈ। ਕੁਝ ਦਿਨਾਂ ਬਾਅਦ ਉਹ ਬੀਬੀ ਸਰਬਜੀਤ ਕੌਰ ਮਾਣੂਕੇ ਦੇ ਨਾਲ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਉਹ ਕੁਝ ਦਿਨਾਂ ਬਾਅਦ ਬੀਬੀ ਸਰਬਜੀਤ ਕੌਰ ਮਾਣੂਕੇ ਨਾਲ ਫੇਰ ਦੇਖੇ ਗਏ, ਤਸਵੀਰਾਂ ਜਿਹੜੀਆਂ ਆਈਆਂ। ਔਰ ਹੈਰਾਨੀ ਦੀ ਗੱਲ ਉਸ ਤੋਂ ਵੀ ਪਰੇ ਹੋ ਗਈ, ਜਦੋਂ ਕੁਝ ਦਿਨਾਂ ਬਾਅਦ ਉਹੀ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ, ਜਿਹੜੇ ਬੀਬੀ ਦੇ ਬੰਦੇ ਸੀ, ਔਰ ਉਹ ਕੁਝ ਦਿਨਾਂ ਬਾਅਦ ਕਾਫੀ ਮਾਤਰਾ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਉਹ ਬੰਦੇ ਫੜੇ ਗਏ। ਫਿਰ ਵੀ ਉਹਦੇ ਤੇ ਕੋਈ ਓਨੀ ਕਾਰਵਾਈ ਨਹੀਂ ਹੋਈ ਜਿੰਨੀ ਜਿਹੜੀ ਆ ਉਹ ਹੋਣੀ ਚਾਹੀਦੀ ਸੀ। ਸੋ ਹੁਣ ਕਈ ਦਿਨ ਹੋ ਗਏ ਆ ਮਨਦੀਪ ਦੇ ਉੱਪਰ ਇਹ ਜਿਹੜਾ ਧੱਕਾ ਹੋਇਆ ਹੈ। ਜੇ ਬੀਬੀ ਸਰਬਜੀਤ ਕੌਰ ਮਾਣੂਕੇ, ਲੋਕਲ ਵਿਧਾਇਕਾ, ਵਾਕਈ ਨਸ਼ਿਆਂ ਨੂੰ ਲੈ ਕੇ, ਨਸ਼ਿਆਂ ਵਿਰੁੱਧ ਜਿਹੜਾ ਯੁੱਧ ਦੀ ਇਹ ਡਰਾਮੇਬਾਜ਼ੀ ਦੀ ਜਿਹੜੀ ਇਹ ਗੱਲ ਕਰਦੇ ਆ, ਜੇ ਉਸ ਨੂੰ ਲੈ ਕੇ ਵਾਕਈ ਸੀਰੀਅਸ ਸੀ, ਜੇ ਦੂਰ ਦੁਰਾਡੇ ਤੋਂ ਆਪਾਂ ਸਾਰੇ ਭੈਣ ਭਰਾ ਪਹੁੰਚ ਸਕਦੇ ਆ ਮਨਦੀਪ ਦੇ ਹੱਕ ਦੇ ਵਿੱਚ, ਤਾਂ ਫੇਰ ਉਦਣ ਦਾ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਮਨਦੀਪ ਨੂੰ ਪੁੱਛਿਆ ਕਿਉਂ ਨਹੀਂ ਕਿ ਭਾਈ ਦੱਸ ਕਿਹੜੇ ਬੰਦੇ ਚਿੱਟਾ ਵੇਚਦੇ ਐ ਤੇ ਕਿਹੜੇ ਬੰਦੇ ਤੈਨੂੰ ਧਮਕੀਆਂ ਦਿੰਦੇ ਐ ਤੇ ਉਹਨਾਂ ਤੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ? ਉਦਣ ਦੀ ਕਿਉਂ ਨਹੀਂ ਉਹਨੇ ਕੋਈ ਗੱਲ ਕੀਤੀ ਬੀਬੀ ਮਾਣੂਕੇ ਨੇ ਮਨਦੀਪ ਦੇ ਨਾਲ? ਜੇ ਬੀਬੀ ਮਾਣੂਕੇ ਦੀ ਉਹਨਾਂ ਦੇ ਨਾਲ ਕੋਈ ਸਾਂਝ ਨਹੀਂ ਤਾਂ ਫਿਰ ਬੀਬੀ ਮਾਣੂਕੇ ਨੂੰ ਉਹਨਾਂ ਦੇ ਉੱਪਰ ਕਾਰਵਾਈ ਕਰਾਉਣ ਤੋਂ ਗੁਰੇਜ਼ ਕਿਉਂ ਹੈ? ਇੱਕ ਭੂਸਰਿਆ ਹੋਇਆ ਇਹਨਾਂ ਦਾ ਐਸਐਚਓ, ਜਿਹੜਾ ਅਠੂਰ ਤੋਂ ਐਸਐਚਓ ਆ, ਉਹਦੀਆਂ ਕਰਤੂਤਾਂ ਦੀ ਲਿਸਟ ਵੀ ਸਾਡੇ ਕੋਲੇ ਜਿਹੜੀ ਆ ਪਹੁੰਚ ਰਹੀ ਆ। ਕੱਲ ਵੀ ਇੱਕ ਵਿਚਾਰੇ ਸ਼ਾਇਦ ਭੰਮੀਪੁਰੇ ਤੋਂ ਇੱਕ ਮੈਨੂੰ ਫੋਨ ਆਇਆ ਸੀਗਾ, ਕਈ ਦਿਨਾਂ ਤੋਂ ਉਹਨਾਂ ਦੀਆਂ ਮੱਝਾਂ ਚੋਰੀਆਂ ਹੋ ਗਈਆਂ, ਇੱਕ ਗਰੀਬ ਪਰਿਵਾਰ ਹੈ, ਤੇ ਉਲਟਾ ਉਹਨਾਂ ਨੂੰ ਹੀ ਉਹ ਦਬਕੇ ਮਾਰੀ ਜਾਂਦਾ ਜੇ ਉੱਥੇ ਥਾਣੇ ਜਾਂਦੇ ਆ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਭਾਈ ਪੁੱਛ ਲੈਣਾ ਐਸਐਚਓ ਨੂੰ, ਕੋਈ ਨਹੀਂ। ਕਹਿੰਦੇ ਬਾਈ ਜੀ ਸਾਡਾ ਨਾਂ ਨਾ ਲਿਓ ਕਿ ਅਸੀਂ ਤੁਹਾਨੂੰ ਕਿਹਾ ਪੁੱਛਣ ਵਾਸਤੇ। ਕਹਿੰਦੇ ਜੇ ਤੁਸੀਂ ਸਾਡਾ ਨਾਂ ਲੈ ਕੇ ਮੱਝਾਂ ਦੇ ਬਾਰੇ ਗੱਲ ਕਰ ਲਈ ਤਾਂ ਸਾਨੂੰ ਫੇਰ ਦਬਕੇ ਮਾਰੂਗਾ। ਸੋ ਇਸ ਤਰੀਕੇ ਦਾ ਉਹ ਭੂਸਰਿਆ ਹੋਇਆ ਐਸਐਚਓ, ਹੰਕਾਰਿਆ ਹੋਇਆ ਜਿਹੜਾ ਉਹ ਬੰਦਾ ਉੱਥੇ ਲਾਇਆ ਐਸਐਚਓ ਐਸਐਸਪੀ ਅੰਕੁਰ ਗੁਪਤਾ ਜੀ ਨੇ, ਆਪ ਤਾਂ ਚੰਗੇ ਅਫਸਰ ਐਸਐਸਪੀ ਸਾਹਿਬ, ਪਰ ਇਹੋ ਜਿਹੇ ਘਟੀਆ ਐਸਐਚਓ ਨੂੰ ਕਿਉਂ ਲਾਇਆ ਹੋਇਆ, ਇਹ ਗੱਲ ਜਿਹੜੀ ਆ ਸਮਝੋਂ ਬਾਹਰ ਆ। ਮੈਨੂੰ ਲੱਗਦਾ ਕਿ ਪਦਵੀਆਂ ਤੇ ਬਹਿ ਕੇ ਕਿਸੇ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ। ਡੀਆਈਜੀ ਹਰਚਰਨ ਸਿੰਘ ਦਾ ਮਾਮਲਾ ਤਾਜ਼ਾ ਆਪਣੇ ਸਾਹਮਣੇ ਹੀ ਹੈ, ਉਹ ਵੀ ਬੜਾ ਤੰਗ ਕਰਦਾ ਸੀ ਲੋਕਾਂ ਨੂੰ, ਤੇ ਜਦੋਂ ਸਮਾਂ ਮਾੜਾ ਆਉਂਦਾ ਹੈ ਤੇ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਕਾਲ ਤੁਹਾਡੇ ਸਿਰ ਤੇ ਖੜਾ ਹੈ। ਸੋ ਬਹੁਤ ਸਾਰੀਆਂ ਲਿਸਟ ਲੰਬੀ ਹੈ ਤੇ ਸਾਡੇ ਤੇ ਵੀ ਅਮਰਿੰਦਰਜੀਤ ਹੋਣੀ ਖੜੇ ਆ, ਅਸੀਂ ਇਕੱਠੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਸਾਂਝ ਦੇ ਨਾਲ ਪੱਤਰਕਾਰੀ ਕਰਦੇ ਰਹੇ ਹਾਂ। ਰਾਤ ਹੀ ਮੈਨੂੰ ਵੀ ਇੱਕ ਗੈਂਗਸਟਰ ਦੇ ਵੱਲੋਂ ਫੋਨ ਆਇਆ, ਧਮਕੀ ਆਈ ਆ, ਜਿਹਨੂੰ ਭਾਰਤ ਸਰਕਾਰ ਨੇ ਅੱਤਵਾਦੀ ਐਲਾਨਿਆ ਹੋਇਆ, ਔਰ ਸਰਕਾਰ ਦੇ ਹੀ ਇੱਕ ਵੱਡੇ ਲੀਡਰ ਨੇ ਮੈਨੂੰ ਉਹ ਫੋਨ ਕਰਵਾਇਆ। ਔਰ ਵੈਸੇ ਤਾਂ ਮੈਂ ਨਾਮ ਲੈਣ 'ਚ ਕੋਈ ਗੁਰੇਜ਼ ਨਹੀਂ, ਪਰ ਮੈਂ ਰਾਤ ਹੀ ਹਲੇ ਫੋਨ ਆਇਆ ਤੇ ਮੈਨੂੰ ਥੋੜਾ ਵੈਰੀਫਾਈ ਕਰਨ ਨੂੰ ਸਮਾਂ ਲੱਗੂਗਾ, ਐਵੇਂ ਆਪਾਂ ਕਿਸੇ ਦਾ ਨਾਂ ਲੈਂਦੇ ਵੀ ਜਿਹੜਾ ਉਹ ਚੰਗੇ ਲੱਗਦੇ ਨਹੀਂ। ਔਰ ਉਹਨੇ ਵੀ ਜਿਹੜਾ ਉਹ ਫੋਨ ਕੀਤਾ, ਇਸ ਤੋਂ ਪਹਿਲਾਂ ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜੇ ਆ ਚੱਕਣ ਵਾਸਤੇ ਭੇਜੇ, ਪਰ ਮੈਂ ਉਹਨੂੰ ਕਿਹਾ ਵੀ ਐਸਐਚਓ ਉਸਚੋ ਭੇਜਣ ਦੀ ਲੋੜ ਨਹੀਂ, ਮੈਂ ਆਪ ਹੀ ਤੇਰੇ ਕੋਲੇ ਆਉਣਾ। ਮੈਂ ਗਿਆ ਉੱਥੇ, ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤ ਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ, ਖਾਸ ਕਰਕੇ ਜਿਹੜਾ ਭਗਵੰਤ ਮਾਨ ਦਾ ਤੇ ਰਾਜਪਾਲ ਸਾਹਿਬ ਦਾ ਉਸ ਸਮੇਂ ਜਿਹੜਾ ਵਿਵਾਦ ਚੱਲਦਾ ਸੀਗਾ। ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਕਿ ਵੈਸੇ ਤਾਂ ਇਹ ਲਿਖਤੀ ਲੁਖਤੀ ਦਿੱਤਾ ਤੇਰੇ ਕੰਮ ਦੀ ਕੋਈ ਗੱਲ ਨਹੀਂ, ਇਹ ਕੰਮ ਦੀ ਤਾਂ ਮੇਰੀ ਹੈ ਕਿ ਮੈਂ ਬਾਹਰ ਜਾ ਕੇ ਕਹਿ ਸਕਦਾ ਕਿ ਪੁਲਿਸ ਸਾਡੇ ਤੋਂ ਧੱਕੇ ਨਾਲ ਲਿਖਾਉਂਦੀ ਹੈ ਕਿ ਇਹ ਭਾਈ ਪੁਲਿਸ ਜਿਹੜੀ ਆ ਖਬਰ ਨਹੀਂ ਲਾਉਣੀ ਸਰਕਾਰ ਦੇ ਖਿਲਾਫ। ਪਰ ਮੈਂ ਉਹਨੂੰ ਕਿਹਾ ਕਿ ਜੇ ਤੂੰ ਧੱਕਾ ਹੀ ਕਰਨਾ ਹੀ ਹੈ, ਮੈਂ ਲਿਖ ਲੁੱਖ ਕੇ ਤੈਨੂੰ ਕੁਝ ਨਹੀਂ ਦੇਣਾ, ਮੈਂ ਤੇਰੇ ਕੋਲੇ ਅੰਦਰ ਬੈਠਾ, ਤੂੰ ਮਿਸਬਿਹੇਵ ਦਾ ਮੇਰੇ ਤੇ ਪਰਚਾ ਦੇਣਾ ਦੇ ਸਕਦਾ, ਤੇਰੇ ਕੋਲੇ ਪਾਵਰ ਹੈ, ਮੇਰੀ ਗੱਡੀ ਵੀ ਬਾਹਰ ਖੜੀ ਹੈ, ਜੇ ਤੂੰ ਉਹਦੇ ਵਿੱਚ ਕੁਝ ਰੱਖ ਕੇ ਪਰਚਾ ਦੇਣਾ ਉਹ ਵੀ ਤੂੰ ਦੇ ਸਕਦਾ ਕਿਉਂਕਿ ਤੇਰੇ ਕੋਲੇ ਪਾਵਰ ਹੈ, ਪਰ ਜਿਹੜੀ ਖਬਰ ਸਹੀ ਹੈ ਉਹ ਅਸੀਂ ਲਾਉਣੀ ਹੀ ਲਾਉਣੀ ਹੈ, ਜਿਹੜੀ ਮਰਜ਼ੀ ਜਿਹੜੀ ਆ ਕਾਰਵਾਈ ਕਰ ਦੋ। ਸੋ ਪੱਤਰਕਾਰ ਭਾਈਚਾਰੇ ਦੇ ਨਾਲ ਪਿਛਲੇ ਚਾਰ ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਤੋਂ ਹੀ ਧੱਕੇਸ਼ਾਹੀ ਜਿਹੜੀ ਆ ਇਹ ਸਰਕਾਰ ਕਰਦੀ ਆਈ ਹੈ ਤੇ ਲਗਾਤਾਰ ਲੜਦੇ ਆ ਰਹੇ ਹਾਂ। ਬਹੁਤ ਸਾਰੇ ਸਾਡੇ ਸਾਥੀ ਰਤਨ ਆਪਣੇ ਮਨਿੰਦਰਜੀਤ ਸਿੱਧੂ ਹੋਣੀ ਹੈ ਤੇ ਜਸ ਗਰੇਵਾਲ ਹੋਣੀ ਹੈ, ਜਗਤਾਰ ਸਿੰਘ ਭੁੱਲਰ ਹੋਣੀ ਸਾਡੇ ਸਾਥੀ, ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਲਗਾਤਾਰ ਪੰਜਾਬ ਦੇ ਮੁੱਦਿਆਂ ਦੇ ਉੱਪਰ ਲਗਾਤਾਰ ਜਿਹੜੀ ਆ ਉਹ ਗੱਲ ਕਰਦੇ ਆ ਰਹੇ ਹੈ ਔਰ ਲਗਾਤਾਰ ਇਹਨਾਂ ਨੂੰ ਧਮਕਾਇਆ ਵੀ ਜਾਂਦਾ ਰਿਹਾ। ਪਰ ਹੁਣ ਸਮਾਂ ਵੀ ਜਿਹੜਾ ਉਹ ਥੋੜਾ ਹੈ, ਬਹੁਤ ਸਾਰੀਆਂ ਲਿਸਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਕਰਤੂਤਾਂ ਦੀ ਲਿਸਟ ਲੰਬੀ ਹੈ। ਸੋ ਅੱਜ ਅਸੀਂ ਇਹ ਤੋਂ ਚੇਤਾਵਨੀ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਜੇ ਉਹ ਐਸਐਚਓ ਤੇ ਕਾਰਵਾਈ ਨਾ ਕੀਤੀ, ਜੇ ਉਹਨੂੰ ਨਾ ਬਦਲਿਆ, ਤਾਂ ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਜਿਹੜਾ ਉਹ ਹੋਰ ਤਿੱਖਾ ਕਰਾਂਗੇ ਤੇ ਹੋਰ ਵੱਡੇ ਜਿਹੜੇ ਆ ਇਕੱਠ ਕਰਾਂਗੇ। ਇੰਨੀ ਗੱਲ ਕਰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ ਜੇ ਕੋਈ ਹੋਰ ਅੱਖਰ ਵਾਧਾ ਘਾਟਾ ਕਿਹਾ ਗਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।